ਇਮਾਨਦਾਰੀ ਨਾਲ ਦੱਸਦਾ ਮੈਂ, Facebook ਤੋਂ ਪੈਸੇ ਬਣਦੇ ਕਿਵੇਂ ਆ। ਮੇਰੀ ਹਰ ਵੀਡੀਓ ਦਸ ਹਜ਼ਾਰ ਤੋਂ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਜਾਂ ਕਈ ਉਸ ਤੋਂ ਉੱਪਰ ਕਿਵੇਂ ਜਾਂਦੀਆਂ, ਠੀਕ ਆ। ਹੁਣ ਭੋਰਾ ਭੋਰਾ ਕੁੜੀਆਂ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਕੱਪੜੇ ਉਤਾਰਦੀਆਂ, ਕੱਪੜੇ ਉਤਾਰਦੀਆਂ, ਸੱਚੀ ਉਤਾਰਦੀਆਂ। ਮੈਂ ਕਹਿੰਦਾ ਵੀ ਕੁੜੀ ਇਹ ਨੌ ਦਸ ਸਾਲ ਦੀ ਹੋਊਗੀ ਜਿਹੜੀ ਇਹ ਕੱਲਾ ਕੱਲਾ ਕਰਕੇ ਕੱਪੜੇ ਉਤਾਰ ਰਹੀ ਹੈ, ਐਂਡ ਤੇ ਉਹਦੇ ਉਹ ਰਹਿ ਗਿਆ ਕੱਲਾ ਕੱਟ ਗਿਆ ਵੱਡਾ ਸਾਰਾ ਗਲ, ਹਨਾ। ਵੀ ਉਹ ਕਿੱਥੋਂ ਸਿੱਖੀਆਂ ਇਹ ਵੀ ਸਾਡਾ ਫੇਸ ਵੈਲਿਊ ਬਣੂ। ਰੀਲਾਂ ਦੇ ਨਾਲ ਪੈਸੇ ਨਹੀਂ ਬਣਦੇ ਹੁੰਦੇਗੇ ਕਦੇ ਵੀ। ਜੇ ਤੁਸੀਂ ਕਿਸੇ ਵੀ ਵੀਡੀਓ ਕ੍ਰੀਏਟਰ ਨੂੰ ਪੁੱਛੋ ਨਾ, ਰੀਲਾਂ ਦੇ ਨਾਲ ਤੁਸੀਂ ਫੇਸ ਵੈਲਿਊ ਬਣ ਜਾਊਗੀ, ਤੁਹਾਡਾ ਫੋਲੋਵਰ ਹੋ ਜਾਣਗੇ, ਉਸ ਤੋਂ ਬਾਅਦ ਤੁਹਾਨੂੰ ਐਡ ਵਗੈਰਾ ਮਿਲ ਸਕਦੀ ਹੈ ਨਾ। ਇਹ ਚੀਜ਼ ਆ, ਰੀਲਾਂ ਤੁਹਾਨੂੰ ਬਹੁਤ ਜ਼ਿਆਦਾ ਕੁਆਂਟੀਟੀ ਵਿੱਚ ਬਣਾਉਣੀਆਂ ਪੈਣਗੀਆਂ, ਤੁਹਾਡੀ ਫੇਸ ਵੈਲਿਊ ਬਣੂਗੀ। ਫਿਰ ਤੁਹਾਨੂੰ ਜੇ ਪੰਜਾਹ ਹਜ਼ਾਰ ਤੁਹਾਡੇ ਫੋਲੋਵਰ ਹੁੰਦੇ ਆ ਤਾਂ ਮਸਾਂ ਤੁਹਾਨੂੰ ਪੰਜ ਹਜ਼ਾਰ ਰੁਪਈਆ ਬੰਦਾ ਦੇਊਗਾ ਇੱਕ ਐਡ ਕਰਨ ਦੇ। ਜੇ ਤੁਸੀਂ ਪੰਜ ਸੱਤ ਲੱਖ ਫੋਲੋਵਰ ਤੱਕ ਜਾਂਦੇ ਆ ਰੀਲਾਂ ਬਣਾ ਕੇ, ਠੀਕ ਆ, ਫਿਰ ਤੁਹਾਨੂੰ ਐਡ ਮਿਲਣ ਲੱਗ ਜਾਊਗੀ, ਐਡ ਤੋਂ ਤੁਸੀਂ ਪੈਸੇ ਕਮਾਓਗੇ, ਠੀਕ ਆ। ਬਾਕੀ ਜਿਹੜੀ ਫੇਸ ਵੈਲਿਊ ਉਹ ਇੱਕ ਫੇਕ ਫੇਸ ਵੈਲਿਊ ਹੁੰਦੀ ਆ, ਚਵਲਾਂ ਮਾਰ ਮਾਰ ਕੇ ਫੇਸ ਵੈਲਿਊ ਬਣਾਈ, ਉਹਨੂੰ ਐਡ ਨਹੀਂ ਮਿਲਦੇਗੀ। ਅਗਲੇ ਨੂੰ ਵੀ ਪਤਾ ਹੁੰਦਾ ਯਾਰ ਇਹਦੀ ਕੋਈ ਗੱਲ ਸੁਣ ਕੇ ਸਾਡਾ ਸਮਾਨ ਕੋਈ ਕਿਉਂ ਖਰੀਦੂਗਾ, ਹਨਾ। ਥੋੜ੍ਹਾ ਜਿਹਾ ਸਟੈਂਡਰਡ ਹੋਣਾ ਚਾਹੀਦਾ ਕੰਟੈਂਟ ਜਿਹੜਾ ਤੁਸੀਂ ਬਣਾਉਣਾ ਉਹ ਇੱਕੋ ਤਰ੍ਹਾਂ ਦਾ ਹੋਵੇ, ਚਾਹੇ ਤੁਸੀਂ ਕਾਮੇਡੀ ਕਰਦੇ ਆ, ਰੋਮਾਂਸ ਕਰਦੇ ਆ, ਜਾਂ ਤੁਸੀਂ ਕੋਈ ਇਨਫੋਰਮੇਸ਼ਨ ਦੇ ਰਹੇ ਆ, ਠੀਕ ਹੈ, ਜਾਂ ਕੋਈ ਜਾਣਕਾਰੀ ਵਾਲੀਆਂ ਵੀਡੀਓ ਦੇ ਰਹੇ ਆ, ਤਾਂ ਉਸ ਹਿਸਾਬ ਨਾਲ ਤੁਹਾਡੀ ਇੱਕ ਮਨਾਂ ਦੇ ਵਿੱਚ ਲੋਕਾਂ ਦੇ ਇਮੇਜ ਬਣੂਗੀ। ਮੈਂ ਤੁਹਾਨੂੰ ਕਹਿੰਦਾ ਤੁਸੀਂ ਸਿੱਧਾ Facebook ਤੇ ਲੌਂਗ ਵੀਡੀਓ ਬਣਾਓ, ਵੀਡੀਓ ਦੀ ਲੈਂਥ ਘੱਟ ਤੋਂ ਘੱਟ ਪੰਜ ਮਿੰਟ ਰੱਖੋ। ਪੰਜ ਮਿੰਟ ਦੀ ਵੀਡੀਓ ਤੁਹਾਨੂੰ ਬਹੁਤ ਰੈਵਨਿਊ ਦੇਊਗੀ। ਪੰਜ ਮਿੰਟ ਤੋਂ ਇੰਨਾ ਅਟੈਂਸ਼ਨ ਸਪੈਨ ਲੋਕਾਂ ਦਾ ਘੱਟ ਗਿਆ ਇਹ ਸ਼ਾਰਟ ਵੀਡੀਓ ਦੇਖਦੇ ਕਰਕੇ, ਲੋਕ ਬਾਹਲਾ ਖੜਦੇ ਨਹੀਂ ਵੀਡੀਓ ਦੇ ਨਾਲ, ਠੀਕ ਆ। ਤੁਸੀਂ ਵੀਡੀਓ ਬਣਾਉਣੀ ਆ ਟ੍ਰੈਂਡਿੰਗ ਟੌਪਿਕ ਤੇ ਬਣਾ ਸਕਦੇ ਆ, ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈਗਾ, ਠੀਕ ਆ, ਜਾਂ ਤੁਸੀਂ ਕੋਈ ਯੂਨੀਕ ਇਨਫੋਰਮੇਸ਼ਨ ਦੇ ਸਕਦੇ ਆ ਫਲਾਨੀ ਚੀਜ਼ ਕਿਵੇਂ ਹੁੰਦੀ ਹੈ, ਕਿਉਂ ਹੁੰਦੀ ਹੈ ਨਾ, ਤਾਂ ਤੁਸੀਂ ਪ੍ਰੋਪਰ ਰਿਸਰਚ ਕਰਕੇ ਬਣਾਉਣੀ ਆ, ਠੀਕ ਆ। ਤਾਂ ਇੱਕੋ ਵਾਰੀ ਤੁਸੀਂ ਬੋਲ ਸਕਦੇ ਆ, ਜੇ ਤੁਹਾਨੂੰ ਨਹੀਂ ਫੇਸ ਕਰਦੇ ਕੈਮਰਾ ਤਾਂ ਤੁਸੀਂ ਆਡੀਓ ਬਣਾ ਕੇ ਤੁਸੀਂ ਉਹ ਫੋਟੋਆਂ ਦੁਬਾਰਾ ਸਲਾਈਡ ਸ਼ੋ ਬਣਾ ਕੇ ਤੁਸੀਂ ਦਿਖਾ ਸਕਦੇ ਆ। ਰੀਲਾਂ ਵਾਲੇ ਚੱਕਰ ਦੇ ਵਿੱਚ ਪੈ ਪੈ ਕੇ ਹੁਣ ਜਿਹੜੇ ਆਹ ਆ ਕੀ ਆ ਨੀਟੂ ਸ਼ਟਰਾਂ ਵਾਲਾ ਜਾਂ ਹੋਰ ਇੱਕ ਚੁੰਮਿਆਂ ਵਾਲੀ ਭਾਬੀ ਜਾਂ ਲੱਲੜ ਸੱਲੜ, ਹਨਾ, ਉਹ ਤਾਂ ਮੰਨ ਲਾ ਵੀ ਉਹ ਪੈਸਾ ਕਮਾਉਣ ਦੀ ਖਾਤਰ ਆਏ ਆ, ਰੁਜ਼ਗਾਰ ਹੈ ਨਹੀਂਗਾ ਪੰਜਾਬ ਦੇ ਵਿੱਚ, ਵੀ ਲੋਕ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਵੀ ਹੈ ਨਹੀਂਗਾ ਕੰਮ ਧੰਦਾ ਮਿਲਦਾ ਨਹੀਂ ਹੈਗਾ ਨਾ ਜੀ, ਹਰ ਕੋਲ ਨੌਕਰੀ ਹੋਵੇ ਅਗਲਾ ਕਿਉਂ ਮਗਜ ਮਾਰੇ, ਠੀਕ ਆ। ਉਸ ਜਿਹੜੀ ਹੁਣ ਭੋਰਾ ਭੋਰਾ ਕੁੜੀਆਂ, ਉਹਨਾਂ ਨੂੰ ਉਹਨਾਂ ਨੂੰ ਤਾਂ ਰੁਜ਼ਗਾਰ ਦੀ ਤਾਂ ਸਮੱਸਿਆ ਹੈ ਨਹੀਂਗੀ ਕੋਈ, ਉਹਨਾਂ ਨੂੰ ਕਾਹਦੀ ਸਮੱਸਿਆ ਹੈਗੀ?
ਉਹਨਾਂ ਨੂੰ ਹੈਗਾ ਅਸੀਂ ਫੇਮਸ ਹੋਈਏ। ਵੀ ਤੁਸੀਂ ਇਕੱਲਾ ਆਪਦੇ ਅੰਗ ਦਿਖਾ ਕੇ ਤੁਸੀਂ ਫੇਮਸ ਨਹੀਂ ਹੋ ਸਕਦੀਆਂ, ਤੁਹਾਡਾ ਕਰੈਕਟਰ ਖਰਾਬ ਜ਼ਰੂਰ ਹੋ ਜਾਊਗਾ, ਇਹ ਗੱਲ ਪੱਕੀ ਆ। ਤਾਂ ਕੰਟੈਂਟ ਬਣਾਓ, ਕੋਈ ਕੁਆਲਿਟੀ ਕੰਟੈਂਟ ਬਣਾਓ। ਇਹ ਨਹੀਂ ਕਿ ਇੱਧਰੋਂ ਕੁਛ ਚੱਕ ਕੇ ਦਿਖਾਤਾ ਕੱਪੜਾ, ਉੱਧਰੋਂ ਕੁਛ ਚੱਕ ਕੇ ਦਿਖਾਤਾ, ਇਹਦੇ ਨਾਲ ਕੁਛ ਹਾਸਲ ਨਹੀਂ ਹੋਣਾਗਾ। ਲਗਾਤਾਰ ਤੁਹਾਨੂੰ ਵੀਡੀਓ ਪੋਸਟ ਕਰਨੇ ਪੈਣੇ ਆ, ਲਗਾਤਾਰ ਘੱਟ ਤੋਂ ਘੱਟ ਸੌ ਦਿਨ ਦਾ ਟਾਰਗੇਟ ਰੱਖੋ। ਸੌ ਦਿਨ ਤੁਹਾਡੀ daily video, story, reel, long video, story, reel ਪੈਂਦਾ ਰਵੇ, ਤੁਹਾਡਾ ਪੇਜ ਆਟੋਮੈਟਿਕ ਗਰੋ ਹੋਣਾ ਸ਼ੁਰੂ ਹੋਊਗਾ ਤੀਹ ਦਿਨਾਂ ਤੋਂ ਬਾਅਦ, ਚਾਲੀ ਦਿਨਾਂ ਤੋਂ ਬਾਅਦ। ਇਹ ਨਾ ਸੋਚੋ ਕੋਈ ਦੇਖਦਾ ਨਹੀਂਗਾ, ਲੋਕ ਕਮੈਂਟਾਂ 'ਚ ਗਾਲਾਂ ਕੱਢਦੇ ਆ, ਲੋਕ ਫਲਾਨਾ ਕਹਿੰਦੇ। ਯਾਰ ਲੋਕ ਤਾਂ ਮੈਥੋਂ ਪੁੱਛੋ ਹੀ ਨਾ, ਲੋਕ ਕੀ ਹੁੰਦੇ ਹਨਾ, ਲੋਕਾਂ ਦਾ ਕੀ ਆ, ਇਹ ਤਾਂ ਵਿਚਾਰੇ ਹਨਾ, ਜਿਸ ਤਰ੍ਹਾਂ ਦੀ ਵੀਡੀਓ ਉਸ ਤਰ੍ਹਾਂ ਦਾ ਹੀ ਇਹਨਾਂ ਦੇ ਕਮੈਂਟ ਹੋਣੇ ਆ ਨਾ। ਇਹਨਾਂ ਦੇ ਮਗਰ ਲੱਗ ਕੇ ਤਾਂ ਤੁਸੀਂ ਕੁਛ ਵੀ ਨਹੀਂ ਕਰ ਸਕਦੇ। ਲੋਕਾਂ ਦੀ ਨਜ਼ਰਾਂ ਦੇ ਵਿੱਚ ਕੋਈ ਵੀ ਨਹੀਂ ਸਹੀ ਹੋ ਸਕਦਾ ਹੈਗਾ, ਨਾ ਹੀ ਕੋਈ ਦੁਨੀਆ ਤੇ ਹੈਗਾ ਜਿਹਨੂੰ ਲੋਕ ਕਹਿਣ ਸਹੀ ਆ, ਉਹਨੂੰ ਗਲਤ ਕਹਿਣ ਵਾਲੇ ਵੀ ਬਹੁਤ ਹੁੰਦੇ ਆ। ਤਾਂ ਮੈਂ ਪਿੱਛੇ ਵੀਡੀਓ ਬਣਾਈ ਸੀ ਇੱਕ, ਲਗਾਤਾਰ ਵੀਡੀਓ ਬਣਾਉਣੀਆਂ ਏ। ਜੇ ਕਿਸੇ ਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਆ ਕਿ ਅਸੀਂ ਕੰਟੈਂਟ ਕੀ ਬਣਾਈਏ, ਐਡੀਟਿੰਗ ਕਾਹਦੇ ਤੇ ਕਰਨੀ ਆ, ਕਿਵੇਂ ਕਰਨੀ ਆ, ਕਮੈਂਟਾਂ ਦੇ ਵਿੱਚ ਤੁਸੀਂ ਆਪਦੇ ਸਵਾਲ ਸਾਰੇ ਲਿਖ ਦਿਓ ਕੱਲਾ ਕੱਲਾ, ਕੱਲੇ ਕੱਲੇ ਦਾ ਮੈਂ ਤੁਹਾਨੂੰ ਰਿਪਲਾਈ ਕਰੂੰਗਾ। ਤੇ ਨੰਬਰ ਲਿਖ ਦਿਓ ਜੇ ਕਿਸੇ ਨੇ ਹੋਰ ਜਾਣਕਾਰੀ ਕਿਸੇ ਨੂੰ ਚਾਹੀਦੀ ਹੈ, ਕੱਲੀ ਕੱਲੀ ਚੀਜ਼ ਦੀ ਹੈਲਪ ਹੋਊਗੀ ਬਿਨਾਂ ਕਿਸੇ ਪੈਸੇ ਤੋਂ ਜਾਂ ਕੋਈ ਵੀ, ਫ੍ਰੀ ਆਫ ਕਾਸਟ, ਠੀਕ ਹੈ ਨਾ? ਬੇਝਿਜਕ ਤੁਸੀਂ ਜੋ ਮਰਜ਼ੀ ਸਵਾਲ ਪੁੱਛ ਸਕਦੇ ਹੋ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਫੋਲੋ ਕਰ ਲਿਓ ਪ੍ਰੋਜੈਕਟ ਵਿਜ਼ਡਮ, YouTube channel ਹੈਗਾ Punjabi Status Guru, ਠੀਕ ਹੈ ਜੀ।